Amritsar ਪੁਲਿਸ ਨੂੰ ਇੱਕ ਹੋਰ ਕਾਮਯਾਬੀ ਮਿਲੀ ਹੈ। ਐਨਡੀਪੀਐਸ ਐਕਟ ਦੇ ਤਹਿਤ ਨਸ਼ਿਆਂ ਦੇ ਖਿਲਾਫ ਮੁਹਿੰਮ ਜਿਹੜੀ ਛੇੜੀ ਗਈ ਸੀਗੀ, ਉਸ ਦੇ ਖਿਲਾਫ ਉਸ ਦੇ ਅੱਗੇ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਔਰ ਉਹ 'ਚ ਕੁਝ ਨਸ਼ੀਲੇ ਪਦਾਰਥ, ਹਥਿਆਰ
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਕੁਝ ਨਸ਼ੀਲੇ ਪਦਾਰਥ, ਹਥਿਆਰ ਵੀ ਬਰਾਮਦ ਕੀਤੇ ਨੇ। ਏਡੀ ਡੀਸੀਪੀ ਸਾਡੇ ਨਾਲ ਇਨਵੈਸਟੀਗੇਸ਼ਨ ਹੈ। ਸਰ, ਇਹ ਜਿਹੜੇ ਅੱਜ ਦੋ ਲੋਕ ਪਕੜੇ ਗਏ ਨੇ, ਕੀ ਕੀ ਇਹਨਾਂ ਕੋਲ ਬਰਾਮਦ ਹੋਇਆ ਔਰ ਕਿਸ ਕੇਸ 'ਚ ਕੀ ਕੀ ਇਹਨਾਂ ਨੇ ਇਹਨਾਂ ਦੀ ਐਕਟੀਵਿਟੀਜ਼ ਹੀ ਹੈ?
ਇਹ ਦੋਨੋਂ ਜਣੇ ਜੀ, ਸੁਰਜੀਤ ਸਿੰਘ ਜਿਹੜਾ ਭੱਗੂਪੁਰ ਰਤਾੜ ਦਾ, ਅਜਨਾਲਾ ਅ, ਤਹਿਸੀਲ ਦਾ, ਔਰ ਗੁਰਕੀਰਤ ਸਿੰਘ ਇੱਥੇ ਲੋਕਲ ਛੇਹਰਟੇ ਦਾ। ਇਹ ਸਾਡੀ ਟੀਮ ਜਿਹੜੀ ਕਿ ਏਡੀਸੀਪੀ ਵਿਰਕ ਸਾਹਿਬ, ਕਮਲਜੀਤ ਸਿੰਘ ਏਸੀਪੀ ਨੇ, ਦਿਲਬਾਗ ਸਿੰਘ ਸੀਆਈਏ ਇੰਚਾਰਜ ਨੇ, ਇਹਨਾਂ ਦੀ ਟੀਮ ਨੂੰ ਇਹ ਕਾਮਯਾਬੀ ਮਿਲੀ ਆ ਔਰ ਦੋਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਕੋਲੋਂ ਤਿੰਨ ਕਿਲੋ ਓਪੀਅਮ ਔਰ ਤਿੰਨ ਵੈਪਨ ਨੇ, ਦੋ ਰਾਈਫਲਾਂ ਨੇ, ਇੱਕ ਸਪਰਿੰਗਫੀਲਡ ਆ, ਇੱਕ ਬਾਰਾਂ ਬੋਰ ਦੀ ਰਾਈਫਲ ਆ ਔਰ ਇੱਕ ਬੱਤੀ ਬੋਰ ਦਾ ਰਿਵਾਲਵਰ ਆ, ਔਰ ਵੀਹ ਹਜ਼ਾਰ ਇਹਨਾਂ ਦੇ ਕੋਲੋਂ ਡਰੱਗ ਮਨੀ ਐਂਡ ਫੋਰਚੂਨਰ ਗੱਡੀ ਰਿਕਵਰ ਕੀਤੀ ਗਈ ਹੈ।
ਸਰ, ਜਿਹੜੀ ਓਪੀਅਮ ਤੁਸੀਂ ਪਕੜੀ ਹੈ, ਇਸ ਤੋਂ ਪਹਿਲੇ ਵੀ ਅ, ਅੰਮ੍ਰਿਤਸਰ ਪੁਲਿਸ ਕਾਫੀ ਮਾਰ ਕੇ ਮਾਰ ਚੁੱਕੀ ਹੈ। ਇਹ ਕੁਆਂਟੀਟੀ ਵੀ ਜ਼ਿਆਦਾ ਹੈ। ਇਹ ਕਿੱਥੋਂ ਲੈ ਕੇ ਆ ਰਹੇ ਸੀਗੇ? ਕਿੱਥੋਂ ਪਹਿਲੇ ਵੀ ਇਹਨਾਂ ਦੇ ਉੱਤੇ ਖਿਲਾਫ ਕੋਈ ਇਸ ਤਰ੍ਹਾਂ ਦੇ ਕੇਸ ਹੈਗੇ ਸੀਗੇ ਜਿਹੜੇ ਇਹ ਦੋ ਦੋ- ਦੋਸ਼ੀ ਅਸੀਂ ਗ੍ਰਿਫਤਾਰ ਕੀਤੇ?
ਜਿਹੜੀ ਹੁਣ ਅਸੀਂ ਫੜੀ ਹੈ ਜੀ, ਇਹ ਜਿਹੜੇ ਇਹਨਾਂ ਦੀ ਪੁੱਛਗਿੱਛ ਮੁੱਢਲੀ ਤੋਂ ਪਤਾ ਲੱਗ ਰਿਹਾ ਵੀ ਇਹ ਝਾਰਖੰਡ ਤੋਂ ਲੈ ਕੇ ਆਏ ਆ, ਔਰ ਅਸੀਂ ਇਹਨਾਂ ਦੇ ਜਿਹੜੇ ਬੈਕਵਰਡ ਔਰ ਫਾਰਵਰਡ ਲਿੰਕੇਜਸ ਆ ਉਹਨਾਂ ਨੂੰ ਐਸਟੈਬਲਿਸ਼ ਕਰਾਂਗੇ ਵੀ ਜਿੱਥੋਂ ਪਾਰਟਿਕੂਲਰ ਐਗਜ਼ੈਕਟ ਕਿਹਦੇ ਕੋਲੋਂ ਲੈ ਕੇ ਆਏ ਤੇ ਅੱਗੋਂ ਉਹਨਾਂ ਨੇ ਕਿਹਨੂੰ ਕਿਹਨੂੰ ਦੇਣੀ ਸੀ। ਔਰ ਜਿਹੜਾ ਇਹ ਸੁਰਜੀਤ ਸਿੰਘ ਆ, ਇਹ ਚੁਤਾਲੀ ਕੁ ਸਾਲ ਦਾ ਵਿਅਕਤੀ ਆ ਔਰ ਇਹ 'ਤੇ ਪਹਿਲਾਂ ਹੀ ਇੱਕ ਪਰਚਾ ਆਲਰੇਡੀ ਤਰਨਤਾਰਨ ਦੇ ਵਿੱਚ ਅੱਧਾ ਕਿਲੋ ਓਪੀਅਮ ਦਾ ਦਰਜ ਹੈ।
ਇਹ ਸਰ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਪਹਿਲੇ ਵੀ ਪਰਚੇ ਇਹਦੇ ਤੇ ਐਨਡੀਪੀਐਸ ਐਕਟ ਦਾ ਹੈਗਾ ਹੈ ਅੱਧਾ ਕਿਲੋ ਦਾ ਤਰਨ ਤਾਰਨ ਦੇ ਵਿੱਚ, ਕਿਆ ਇਹ ਸਿਰਫ ਅਫੀਮ ਦੇ ਵਗੈਰਾ ਹੀ ਸਪਲਾਈ ਕਰਦੇ ਨੇ? ਹੋਰ ਵੀ ਅੱਗੇ ਕੋਈ ਹੋਰ ਐਕਟੀਵਿਟੀ ਵੀ, ਚਿੱਟਾ ਹੋ ਗਿਆ ਜਾਂ ਹੋਰ ਕੁਝ ਹਥਿਆਰਾਂ ਦੀ ਸਮਗਲਿੰਗ ਹੈ, ਕੁਝ ਇਸ ਤਰ੍ਹਾਂ ਦਾ ਕੁਝ ਸਾਹਮਣੇ ਆਇਆ ਜੀ?
ਦੇਖੋ ਜੀ, ਇਹ ਇਹ ਹੈ ਤਾਂ ਅੱਜ ਕੱਲ੍ਹ ਜਿਹੜੇ ਇਹ ਮਿਕਸ ਹੋਏ ਹੋਏ ਗੈਂਗ ਨੇ, ਹਾਲੇ ਕੁਝ ਵੀ ਹੋ ਸਕਦਾ, ਪਰ ਜਿਹੜੀ ਪ੍ਰੀਲਿਮਿਨਰੀ ਆ ਉਹਦੇ ਵਿੱਚੋਂ ਇਹਨਾਂ ਕੋਲ ਸਾਨੂੰ ਅਫੀਮ ਦਾ ਹੀ ਪਤਾ ਲੱਗਿਆ ਔਰ ਅਸੀਂ ਆਸ ਆ ਵੀ ਇਹਦੇ 'ਚ ਜੇ ਕਿਉਂਕਿ ਵੈਪਨ ਵੀ ਨੇ ਤੇ ਹੋਰ ਵੀ ਕਈ ਕੁਝ ਨਿਕਲ ਸਕਦਾ।
ਅੱਛਾ, ਜਿਸ ਤਰ੍ਹਾਂ ਵੈਪਨ ਦੀ ਤੁਸੀਂ ਗੱਲ ਕੀਤੀ ਹੈ, ਜਿਹੜੇ ਵੈਪਨ ਨੇ ਸਾਰੇ ਕਿਆ ਲਾਇਸੈਂਸਿਸ ਨੇ ਇਹਨਾਂ ਦੇ ਕੋਲ? ਤਿੰਨ ਵੈਪਨ ਨੇ, ਉਹਨਾਂ ਦੇ ਬਾਰੇ ਪਤਾ ਚੱਲ ਪਾਇਆ ਕਿ ਤੁਹਾਨੂੰ ਕਿ ਉਹ ਲਾਇਸੈਂਸੀ ਹੈ ਜਾਂ ਇਲੀਗਲ ਨੇ?
ਇਹਦਾ ਲਾਇਸੈਂਸ ਬਣਿਆ ਹੋਇਆ ਪਰ ਉਹ ਐਕਸਪਾਇਰ ਆ, ਇਸ ਕਰਕੇ ਤਿੰਨ ਦੇ ਤਿੰਨ ਵੈਪਨ ਉਹ ਮਤਲਬ ਐਟ ਪ੍ਰੈਜ਼ੈਂਟ ਇਲੀਗਲ ਨੇ।
ਇਲੀਗਲ ਵੈਪਨ ਨੇ। ਜਿਹੜਾ ਦੂਸਰਾ ਦੋਸ਼ੀ ਤੁਸੀਂ ਦੱਸ ਰਹੇ ਹੋ ਨਾਲ ਪਕੜਿਆ ਗਿਆ ਹੈ, ਕਿਆ ਉਹਦੀ ਪਹਿਲੇ ਵੀ ਕੋਈ ਇਸ ਤਰ੍ਹਾਂ ਦੀ ਹਿਸਟਰੀ ਹੈ, ਕ੍ਰਿਮੀਨਲ ਹਿਸਟਰੀ ਹੈ, ਉਹਦੇ ਖਿਲਾਫ ਵੀ ਕੋਈ ਪਰਚੇ ਦਰਜ ਨੇ?
ਨਹੀਂ, ਉਹ ਯੰਗਸਟਰ ਮੁੰਡਾ ਜੀ, ਉਹ ਮਤਲਬ ਇਹ ਦੇਖੋ ਚੁਤਾਲੀ ਸਾਲ ਦਾ, ਉਹ ਇੱਕੀ ਸਾਲ ਦਾ ਹੈ, ਉਹ ਤਾਂ ਹਜੇ ਫਰੈਸ਼ ਆ। ਪਰ ਇਹ ਆ ਵੀ ਬੱਚੇ ਅੱਜ ਕੱਲ੍ਹ ਫਲੈਸ਼ੀ ਲਾਈਫ ਸਟਾਈਲ ਤੇ ਮਤਲਬ ਪੈਸਿਆਂ ਦੇ ਲਾਲਚ ਨੂੰ ਨਾਲ ਲੱਗ ਜਾਂਦੇ ਆ। ਉਹਨੂੰ ਵੀ ਅਸੀਂ ਇਨ ਡੈਪਥ ਦੇਖਾਂਗੇ।
ਠੀਕ ਹੈ sir, thank you. ਸੋ ਇਹ ਸਨ ਡੀਸੀਪੀ ਇਨਵੈਸਟੀਗੇਸ਼ਨ ਹਰਪ੍ਰੀਤ ਸਿੰਘ, ਜਿਹੜੇ ਦੱਸ ਰਹੇ ਸਨ ਕਿ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ, ਉਹਨਾਂ ਦੇ ਕੋਲੋਂ ਤਿੰਨ ਕਿਲੋ ਅਫੀਮ ਦੇ ਨਾਲ ਕੁਝ ਹਥਿਆਰ ਬਰਾਮਦ ਹੋਏ ਨੇ। ਇਹ ਇੱਕ ਕਾਮਯਾਬੀ, ਵੱਡੀ ਕਾਮਯਾਬੀ ਹੈ, ਕਿਉਂਕਿ ਹਥਿਆਰਾਂ ਦੇ ਜਿਹੜੇ ਲਾਇਸੈਂਸ ਲਾਇਸੈਂਸ ਨੇ ਉਹ ਐਕਸਪਾਇਰ ਹੋ ਚੁੱਕੇ ਨੇ, ਇਲੀਗਲ ਨੇ। ਸੋ ਇਸ ਤੋਂ ਬਾਅਦ ਜਿਹੜੀ ਹੋਰ ਇਨਵੈਸਟੀਗੇਸ਼ਨ ਕੀਤੀ ਜਾਵੇਗੀ ਜਾਵੇਗੀ ਹੋਰ ਹਥਿਆਰ, ਹੋਰ ਵੀ ਮਾਮਲਾ ਪੁਲਿਸ ਦੇ ਸਾਹਮਣੇ ਆਵੇਗਾ। ਕੈਮਰਾ ਪਰਸਨ ਮੁਕੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, Amritsar.